ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਤੇ ਕੀਤੀ ਟਿੱਪਣੀ ਦੇ ਸੰਬੰਧ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਸਭਾ ਸ੍ਰੀ ਅਨੰਦਪੁਰ ਸਾਹਿਬ ਦੀ ਅਹਿਮ ਬੈਠਕ ਕੀਤੀ ਗਈ, ਜਿਸ ਦੇ ਵਿੱਚ ਕੀਤੀ ਟਿੱਪਣੀ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ। ਇਸ ਮੌਕੇ ਬੋਲਦਿਆਂ ਗਿਆਨੀ ਰਾਮ ਪ੍ਰਕਾਸ਼, ਸੂਰਤ ਸਿੰਘ ਸਾਬਕਾ ਚੇਅਰਮੈਨ, ਸੁਖਦੇਵ ਸਿੰਘ, ਸਵਰਨ ਸਿੰਘ ਲੋਧੀਪੁਰ ਸਾਬਕਾ ਡੀਓ ਅਤੇ ਕੁਲਦੀਪ ਸਿੰਘ ਬੰਗਾ ਨੇ ਕਿਹਾ ਕਿ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਤੇ ਕੀਤੀ ਟਿੱਪਣੀ ਤੋਂ ਸਪਸ਼ਟ ਹੁੰਦਾ ਹੈ ਕਿ ਉਹਨਾਂ ਦੇ ਮਨ ਵਿੱਚ ਕਿੰਨੀ ਘਿਰਣਾ ਹੈ। ਉਹਨਾਂ ਦੀ ਟਿੱਪਣੀ ਦੇ ਕਾਰਨ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਉਹਨਾਂ ਨੇ ਇਸ ਮੌਕੇ ਕਿਹਾ ਕਿ ਅਸੀਂ ਤਾਂ ਕਹਿੰਦੇ ਹਾਂ ਕਿ ਨਾ ਸਾਨੂੰ ਸਵਰਗ ਅਮਿਤ ਸ਼ਾਹ ਦਵਾ ਸਕਦਾ ਹੈ ਅਤੇ ਨਾ ਹੀ ਸਾਨੂੰ ਲੋਕ ਸਭਾ। ਜੇਕਰ ਸਾਨੂੰ ਸਵਰਗ ਦਵਾਇਆ ਹੈ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਵਾਇਆ ਹੈ। ਉਹਨਾਂ ਦੀ ਬਦੌਲਤ ਹੀ ਅਸੀਂ ਪੜ੍ਹ ਸਕੇ ਹਾਂ, ਉਹਨਾਂ ਦੀ ਬਦੌਲਤ ਹੀ ਅਸੀਂ ਸਾਰੇ ਧਰਮਾਂ ਨੂੰ ਮੰਨ ਰਹੇ ਹਾਂ ਅਤੇ ਉਹਨਾਂ ਦੀ ਬਦੌਲਤ ਹੀ ਅਸੀਂ ਮਨਪਸੰਦ ਕਿੱਤਾ ਕਰ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਜੇਕਰ ਅੰਬੇਡਕਰ ਨਾ ਹੁੰਦੇ ਤਾਂ ਸਾਡੀਆਂ ਇਸਤਰੀਆਂ, ਘੱਟ ਗਿਣਤੀ ਲੋਕਾਂ, ਦਲਿਤਾਂ ਦਾ ਅਜੇ ਵੀ ਉਹੀ ਹਾਲ ਹੋਣਾ ਸੀ ਜੋ 1947 ਤੋਂ ਪਹਿਲਾਂ ਸੀ। ਇਸ ਮੌਕੇ ਉਪਰੋਕਤ ਤੋਂ ਇਲਾਵਾ ਕੈਪਟਨ ਦਲਜੀਤ ਸਿੰਘ, ਸਰੂਪ ਸਿੰਘ ਖਮੇੜਾ, ਕਰਮ ਸਿੰਘ, ਪਰਮਜੀਤ ਸਿੰਘ ਮਹਰੋਲੀ, ਹਰਵਿੰਦਰ ਸਿੰਘ, ਕਰਨੈਲ ਸਿੰਘ, ਪਰਮਜੀਤ ਸਿੰਘ ਬੈਂਸ, ਜਗਰੂਪ ਸਿੰਘ ਬੈਂਸ, ਅਜੇ ਖੋਸਲਾ, ਹਰਦੀਪ ਕੁਮਾਰ, ਸੰਜੀਵਨ ਸੋਨੂ, ਗੁਰਦਿਆਲ ਸਿੰਘ, ਧਰਮਪਾਲ, ਪ੍ਰਧਾਨ ਕਰਨੈਲ ਸਿੰਘ, ਰਜਿੰਦਰ ਸਿੰਘ, ਹਰੀ ਰਾਮ, ਮਹਿੰਦਰ ਸਿੰਘ, ਅਮਰੀਕ ਸਿੰਘ, ਗੋਲਡੀ ਬੈਂਸ, ਮਹਿੰਦਰ ਸਿੰਘ ਭਸੀਨ ਆਦਿ ਹਾਜ਼ਰ ਸਨ।
ਗੁਰੂ ਰਵਿਦਾਸ ਸਭਾ ਅਗੰਮਪੁਰ ਵੱਲੋਂ ਮੀਟਿੰਗ ਕੀਤੀ ਗਈ ਹੈ ਤੇ ਜੋ ਅਮਿਤ ਸ਼ਾਹ ਜੀ ਨੇ ਲੋਕ ਸਭਾ ਦੇ ਵਿੱਚ ਬਿਆਨ ਦਿੱਤਾ ਸੀ ਬਹੁਤ ਘਿਨਾਉਣਾ, ਕਿ ਜੇਕਰ ਜਿੰਨੇ ਤੁਸੀਂ ਲੋਕ ਸਭਾ ਦੇ ਮੈਂਬਰ ਅੰਬੇਦਕਰ, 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 ਅੰਬੇਦਕਰ ਕਹਿੰਦੇ ਹੋ, ਜੇ 19 ਵਾਰੀ ਤੁਸੀਂ ਰਾਮ, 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 ਰਾਮ ਕਹਿੰਦੇ ਤਾਂ ਤੁਹਾਨੂੰ ਸਵਰਗ ਮਿਲ ਸਕਦਾ ਸੀ। ਸੋ ਇਸ ਗੱਲ ਤੋਂ ਭਲੀ ਭਾਂਤ ਤੁਸੀਂ ਜਾਣ ਸਕਦੇ ਹੋ ਕਿ ਡਾਕਟਰ ਅੰਬੇਦਕਰ ਦੇ ਸੰਬੰਧ ਵਿੱਚ ਉਹਨਾਂ ਦੇ ਮਨ ਵਿੱਚ ਕਿੰਨੀ ਘਿਰਣਾ ਸੀ। ਇਹ ਘਿਰਣਾ ਦਾ ਪ੍ਰਭਾਵ ਸਾਰੇ ਹਿੰਦੁਸਤਾਨ ਵਿੱਚ ਜਿਹੜਾ ਗਿਆ ਹੈ ਤੇ ਜਿਸ ਦੇ ਸਿੱਟੇ ਵਜੋਂ ਅੱਜ ਧਰਨੇ, ਜਲੂਸ, ਮੁਜ਼ਾਹਰੇ ਲੋਕ ਸਭਾ ਦੇ ਅੰਦਰ ਵੀ ਤੇ ਬਾਹਰ ਵੀ ਤੇ ਲੋਕਾਂ ਵਿੱਚ ਵੀ ਬਹੁਤ ਜ਼ਿਆਦਾ ਵਿਦਰੋਹ ਜਿਹੜਾ ਹੈ, ਰੋਸ ਜਿਹੜਾ ਹੈ ਪਾਇਆ ਜਾ ਰਿਹਾ ਹੈ। ਅਸੀਂ ਤਾਂ ਕਹਿੰਦੇ ਹਾਂ ਕਿ ਨਾ ਤਾਂ ਸਾਨੂੰ ਸਵਰਗ ਅਮਿਤ ਸ਼ਾਹ ਦਵਾ ਸਕਦਾ ਹੈ ਤੇ ਨਾ ਹੀ ਲੋਕ ਸਭਾ ਦਵਾ ਸਕਦੀ ਹੈ। ਸਾਨੂੰ ਤਾਂ ਜੇਕਰ ਸਵਰਗ ਦਵਾਇਆ ਹੈ ਤਾਂ ਡਾਕਟਰ BR Ambedkar ਨੇ ਦਵਾਇਆ ਹੈ, ਕਿਉਂਕਿ ਉਹਨਾਂ ਦੀ ਬਦੌਲਤ ਹੀ ਅਸੀਂ ਪੜ੍ਹ ਸਕੇ ਹਾਂ, ਉਹਨਾਂ ਦੀ ਬਦੌਲਤ ਅਸੀਂ ਹਰ ਇੱਕ ਧਰਮ ਨੂੰ ਮੰਨ ਸਕਦੇ ਹਾਂ। ਉਹਨਾਂ ਦੀ ਬਦੌਲਤ ਹੀ ਅਸੀਂ ਆਪਣੀ ਮਨਪਸੰਦ ਦਾ ਕਿੱਤਾ ਕਰ ਸਕਦੇ ਹਾਂ। ਉਹਨਾਂ ਦੀ ਬਦੌਲਤ ਹੀ ਅਸੀਂ ਇਲੈਕਸ਼ਨ ਲੜ ਸਕਦੇ ਹਾਂ ਤੇ ਵੱਖ-ਵੱਖ ਅਹੁਦਿਆਂ 'ਤੇ ਜਾ ਸਕਦੇ ਹਾਂ। ਕਹਿਣ ਤੋਂ ਭਾਵ ਉੱਪਰਲਾ ਸਵਰਗ ਤਾਂ ਮਰਨ ਤੋਂ ਬਾਅਦ ਮਿਲੇਗਾ ਜਾਂ ਨਹੀਂ ਮਿਲੇਗਾ, ਪਰੰਤੂ ਜੋ ਧਰਤੀ ਉੱਤਲਾ ਸਵਰਗ ਸੀ, ਜੇ ਅਸੀਂ ਮਾੜਾ ਮੋਟਾ ਮਾਣ ਰਹੇ ਹਾਂ ਤਾਂ ਸਿਰਫ ਡਾਕਟਰ BR Ambedkar ਦੀ ਕਿਰਪਾ ਸਦਕਾ ਅਸੀਂ ਆਨੰਦ ਮਾਣ ਰਹੇ ਹਾਂ। ਜੇ ਡਾਕਟਰ BR Ambedkar ਸਾਹਿਬ ਨਾ ਹੁੰਦੇ, ਜੇ ਉਹ ਸਾਡੇ ਲਈ ਸੰਵਿਧਾਨ ਦੇ ਵਿੱਚ ਵਧੀਆ ਬੰਦਾ ਨਾ ਸ਼ਾਮਲ ਕਰਦੇ, ਤਾਂ ਸਾਡਾ ਅੱਜ ਵੀ ਹਾਲਤ ਪਸ਼ੂਆਂ ਜਾਨਵਰਾਂ ਵਰਗਾ ਹੀ ਇੱਥੇ ਹੋਣਾ ਸੀ। ਜੇਕਰ ਡਾਕਟਰ ਸਾਹਿਬ ਇੱਕ ਉੱਚ ਪੜ੍ਹੇ ਲਿਖੇ ਉੱਚ ਕੋਟੀ ਦੇ ਵਿਦਵਾਨ ਨਾ ਹੁੰਦੇ, ਤਾਂ ਸਾਡੀ ਸੁਸਾਇਟੀ ਦਾ, ਸਾਡੇ ਹਿੰਦੁਸਤਾਨ ਦਾ, ਇਸਤਰੀਆਂ ਦਾ ਔਰ ਜੋ ਘੱਟ ਗਿਣਤੀ ਲੋਕ ਹੈ, ਜੋ ਦਲਿਤ ਲੋਕ ਹੈ, ਉਹਨਾਂ ਦਾ ਅਜੇ ਵੀ ਉਹੀ ਹਾਲ ਹੋਣਾ ਸੀ ਜੋ ਸਾਡਾ 47 ਤੋਂ ਪਹਿਲਾਂ ਸੀ, ਜੋ ਆਜ਼ਾਦੀ ਤੋਂ ਪਹਿਲਾਂ ਸੀ। ਜੋ ਅਸੀਂ ਪਹਿਲਾਂ ਗੁਲਾਮਾਂ ਵਾਲੀ ਜ਼ਿੰਦਗੀ ਜੀਂਦੇ ਸੀ, ਉਹੀ ਜ਼ਿੰਦਗੀ ਅਸੀਂ ਹੁਣ ਵੀ ਜਿਊਣੀ ਸੀ। ਪਰੰਤੂ ਅਜੇ ਵੀ ਡਾਕਟਰ BR Ambedkar ਚਾਹੁੰਦੇ ਸੀਗੇ ਕਿ ਸਾਰੇ ਆਰਥਿਕ, ਸਮਾਜਿਕ ਤੇ ਰਾਜਨੀਤਿਕ ਸਮਾਨਤਾ ਹੋਵੇ, ਪਰੰਤੂ ਅਜੇ ਤੱਕ ਵੀ ਨਾ ਤਾਂ ਆਰਥਿਕ ਸਮਾਨਤਾ ਆਈ ਹੈ, ਨਾ ਹੀ ਸਮਾਜਿਕ ਸਮਾਨਤਾ ਆਈ ਹੈ। ਔਰ ਜੇ ਅਸੀਂ ਸਾਰੇ ਪੜ੍ਹ ਲਿਖ ਕੇ ਡਾਕਟਰ BR Ambedkar ਦੇ ਸਿਧਾਂਤਾਂ ਨੂੰ ਲਾਗੂ ਕਰਕੇ ਸਰਕਾਰਾਂ ਵੀ ਤੇ ਸਮਾਜ ਵੀ ਇਕਮੁੱਠ ਹੋ ਜਾਣ, ਆਰਥਿਕ ਸਮਾਨਤਾ ਆ ਜਾਵੇ ਤੇ ਜੇ ਸਮਾਜਿਕ ਸਮਾਨਤਾ ਆ ਜਾਵੇ, ਤਾਂ ਮੈਂ ਸਮਝਦਾ ਕਿ ਧਰਤੀ ਉੱਤੇ ਹੀ ਸਵਰਗ ਬਣ ਜਾਏਗਾ। ਤੇ ਅਗਲਾ ਸਵਰਗ ਜਿਹੜਾ ਹੈ, ਉਹ ਆਪਾਂ ਧਰਮ ਗ੍ਰੰਥਾਂ ਰਾਹੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਕੇ ਸਿੱਖ ਸਿਧਾਂਤਾਂ ਦੇ ਉੱਤੇ ਚੱਲ ਕੇ ਵੀ ਸਵਰਗ ਪ੍ਰਾਪਤ ਕਰ ਸਕਦੇ ਹਾਂ। ਤੋ ਇਸ ਲਈ ਅਸੀਂ ਕਹਿੰਦੇ ਹਾਂ ਕਿ ਜਿੰਨਾ ਵੀ ਡਾਕਟਰ ਸਾਹਿਬ ਦਾ ਸਨਮਾਨ ਕੀਤਾ ਜਾਵੇ ਥੋੜ੍ਹਾ ਹੈ, ਔਰ ਜਿੰਨਾ ਵੀ ਅਮਿਤ ਸ਼ਾਹ ਨੇ ਇਹ ਘਟੀਆ ਸੋਚ ਦਾ ਪ੍ਰਗਟਾਵਾ ਕੀਤਾ ਹੈ, ਇਸ ਗੱਲ ਦੀ ਅਸੀਂ ਜਿੰਨੀ ਵੀ ਨਿੰਦਾ ਕਰੀਏ ਉਹ ਥੋੜ੍ਹੀ ਹੈ। ਔਰ ਇਸ ਇਨਸਾਨ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੇ ਇਸ ਤਰ੍ਹਾਂ ਦੇ ਫੇਰ ਘਿਨਾਉਣੇ ਇਸ ਦੇ ਕੋਈ ਬਿਆਨ ਦਿੱਤੇ ਤਾਂ ਲੋਕ ਉਸ ਦਾ ਮੂੰਹ ਤੋੜ ਜਵਾਬ ਦੇਣਗੇ। ਧੰਨਵਾਦ।